ਹੈਂ, ਇਹ ਕਿੱਥੇ ਚਲੇ ਗਏ ਆ? ਮੈਨੂੰ ਤਾਂ ਲੱਗਦਾ ਇਹ ਰਾਤ ਘਰੇ ਹੀ ਨਹੀਂ ਆਇਆ ਹੈਗਾ। ਹਾਏ ਰੱਬਾ, ਇਹ ਤਾਂ ਮਾੜੀ ਮਾੜੀ ਗੱਲ ਤੇ ਮੂੰਹ ਬਣਾ ਕੇ ਬੈਠ ਜਾਂਦਾ। ਪਤਾ ਨਹੀਂ ਰੋਟੀ ਵੀ ਖਾਧੀ ਹੈ ਖਾਣੀ ਨਹੀਂ ਖਾਧੀ, ਪਾ ਕੇ ਤਾਂ ਦਿੱਤੀ ਸੀਗੀ, ਰੱਖਤੀ ਸੀਗੀ ਮੈਂ। ਚਲੋ ਮੈਂ ਬੇਬੇ ਨੂੰ ਪੁੱਛਦੀ ਆਂ ਇਹ ਕਿੱਥੇ ਆ, ਕਿਤੇ ਊਂ ਹੀ ਨਾ ਕਲੇਸ਼ ਪਾ ਕੇ ਬੈਠ ਜਾਵੇ ਕਿਤੇ ਕੁਛ। ਇਹਨਾਂ ਨੂੰ ਦੁਖੀ ਕੀਤਾ ਪਿਆ, ਨਾਲੇ ਮੈਂ ਇਹਨੂੰ ਕਹਿ ਕੇ ਲੈ ਕੇ ਆਈ ਸੀਗੀ, ਫੇਰ ਵੀ ਨਹੀਂ ਸਮਝਦਾ ਕਿਸੇ ਗੱਲ ਨੂੰ।
ਮੀਂਹ ਬਾਹਲਾ ਆਉਂਦਾ ਹੈ। ਇੱਕ ਤਾਂ ਕੁੜੀ ਆਈ ਹੋਈ ਐ, ਇਹੋ ਜਿਹੇ ਚ ਪ੍ਰਾਹੁਣੇ ਧਰਾਉਣੇ ਦਾ ਬਹੁਤ ਔਖਾ ਸਾਹਮਣਾ ਭਾਈ। ਕੀ ਕਰਾਂ, ਦੇਖਦੀ ਆਂ। ਇੱਕ ਤਾਂ ਜਵਾਕੜੀ ਸਾਰਾ ਦਿਨ ਉੱਥੇ ਕੰਮ ਕਰਦੀ ਐ, ਉਰੇ ਦੋ ਦਿਨ ਐਸ਼ ਦੇ ਕਰਨ ਆਉਂਦੀ ਐ, ਪੇਕੇ ਤਾਂ ਐਸ਼ ਹੀ ਹੁੰਦੀ ਐ। ਇੱਕ ਉਹ ਪ੍ਰਾਹੁਣਾ ਨੀ ਕਿਸੇ ਕੰਮ ਦਾ, ਬੇਚੱਜਾ ਜਿਹਾ, ਤੇ ਲੜਨ ਹੀ ਨਾ ਪਿਆ ਹੋਵੇ। ਦੇਖਦੀ ਆਂ ਮੈਂ ਜਾ ਕੇ ਕੀ ਕਰਦੀ ਐ। ਹੋਰ।
ਕੀ ਕਰੀ ਜਾਂਦੀ ਆ ਬੇਬੇ ਬਾਹਰ ਮੀਂਹ 'ਚ?
ਪੁੱਤ, ਮੈਂ ਤਾਂ ਕੱਪੜੇ ਧੋਣ ਗਈ ਸੀ।
ਅੱਛਾ।
ਹਾਂ, ਉਹ ਤਾਂ ਮੌਸਮ ਦਾ ਬਾਹਲਾ ਹੀ ਖਰਾਬ ਹੈ।
ਧੋ ਲਏ?
ਹਾਂ, ਧੋਏ ਆਈ।
ਮੀਂਹ ਪਈ ਜਾਂਦਾ।
ਹੋਰ।
ਤੇ ਮੇਰੀ ਗੱਲ ਸੁਣ, ਤੂੰ ਉਹਨੂੰ ਮੱਘਰ ਨੂੰ ਦੇਖਿਆ ਕਿੱਥੇ ਆ?
ਕਿੱਥੇ ਵਗ ਗਿਆ ਉਹ?
ਪਤਾ ਨਹੀਂ, ਉਹ ਤਾਂ ਮੈਨੂੰ ਲੱਗਦਾ ਰਾਤ ਦਾ ਘਰੇ ਹੀ ਨਹੀਂ ਆਇਆ।
ਓਹੋ, ਤੂੰ ਪੁੱਤ ਇਹਨੂੰ ਨਾ ਲੈ ਕੇ ਆਇਆ ਕਰ ਨਾਲ ਇਹ ਜਿਹੇ। ਇਹ ਤਾਂ ਜਲੂਸੀ ਹੈ।
ਮੈਨੂੰ ਕੀ ਪਤਾ, ਨਾਲੇ ਮੈਂ ਇਹਨੂੰ ਘਰੋਂ ਕਹਿ ਕੇ ਲੈ ਕੇ ਆਈ ਆ ਵੀ ਉੱਥੇ ਜਾ ਕੇ ਜਲੂਸ ਨਾ ਕੱਢੀਂ।
ਇਹ ਤਾਂ ਜਲੂਸੀ ਹੈ ਪੁੱਤ, ਮੈਨੂੰ ਤਾਂ ਤੇਰੀ ਟੈਨਸ਼ਨ ਰਹਿੰਦੀ ਹੈ ਸਾਰਾ ਦਿਨ।
ਰਾਤ ਮੈਂ ਰੋਟੀ ਪਾ ਕੇ ਰੱਖੀ ਪਈ ਆ, ਉਹ ਏਦਾਂ ਹੀ ਪਈ ਆ, ਮੈਨੂੰ ਲੱਗਦਾ ਆਇਆ ਹੀ ਨਹੀਂ ਹੈਗਾ ਘਰੇ।
ਲੈ ਵਾਹ, ਕਿੱਥੇ ਕਿੱਥੇ ਭਾਲੀਏ, ਕਿੱਥੇ ਜਾਈਏ, ਮੌਸਮ ਖਰਾਬ ਹੋ ਪਈ ਹੈ, ਕਿੱਧਰ ਜਾਵਾਂ ਮੈਂ ਉਹਨੂੰ ਭਾਲਣ ਹੁਣ? ਜੇ ਹੁਣ ਮੁੰਡਿਆਂ ਨੂੰ ਕਹਿਤਾ ਤਾਂ ਮੁੰਡੇ ਕਿਤੇ, ਤੈਨੂੰ ਪਤਾ ਹੀ ਅੱਜ ਕੱਲ੍ਹ।
ਮੈਨੂੰ ਟੈਨਸ਼ਨ ਹੋਈ ਜਾਂਦੀ ਹੈ ਕਿ ਤੂੰ ਹੀ ਨਾ ਜਲੂਸ ਕੱਢਦਾ ਹੋਵੇ ਕਿਤੇ ਬਾਹਰ
ਕੋਈ ਪਤਾ ਨਹੀਂ ਭਾਈ, ਕੀ ਕਰਾਂ ਹੁਣ ਫਿਰ ਮੈਂ, ਕਿੱਥੇ
ਕਿਸੇ ਦੇ ਘਰੇ ਨਾ ਜਾ ਕੇ ਬੈਠ ਗਿਆ ਹੋਵੇ।
ਫਿਰ ਮੈਂ ਪੁੱਤ ਦੇਖ ਕੇ ਆਉਂਦੀ ਹਾਂ।
ਅੱਛਾ, ਚੱਲ ਦੇਖ ਕੇ ਆਈਂ, ਤੇ ਨਾਲੇ ਅੱਜ ਆਪਾਂ ਜਾਣਾ ਸੀਗਾ ਉਹ ਛੋਟੇ ਦੇ ਰਿਸ਼ਤੇ ਲਈ।
ਅੱਛਾ, ਫਿਰ ਉਹਨੂੰ ਤਾਂ ਭਾਲ ਲਈਏ ਪਹਿਲਾਂ।
ਠੀਕ ਆ। ਹੈਂ? ਤੇ ਉੱਥੇ ਤੂੰ ਜਾਣਾ ਹੈ, ਇਹ ਦੱਸ ਪਹਿਲਾਂ।
ਉੱਥੇ ਤਾਂ ਜੇ ਉਹ ਉੱਥੇ ਆਊਗਾ ਫੇਰ ਹੀ ਚੱਲਾਂਗੇ, ਨਹੀਂ ਕੋਈ ਬਹਾਨਾ ਲਾ ਦਾਂਗੇ ਆਪਾਂ, ਹੋਰ।
ਤੇ ਨਾਲੇ ਮੀਂਹ ਵੀ ਤਾਂ ਪਈ ਜਾਂਦਾ।
ਨਾਲੇ ਮੀਂਹ ਪਈ ਜਾਂਦਾ, ਫਿਰ ਹੁਣ ਕਿਵੇਂ ਜਾਵਾਂਗੇ ਆਪਾਂ?
ਅੱਛਾ, ਚੱਲ ਤੂੰ ਉਹਨੂੰ ਦੇਖ ਕੇ ਆ, ਵੀ ਆਉਣੀ ਆ, ਮੈਂ ਮੂੰਹ ਮਾਂਹ ਧੋ ਲਵਾਂ, ਠੀਕ ਆ, ਆਉਂਦੀ ਆ।
ਮੈਂ ਦੇਖ ਕੇ ਠੀਕ ਹੈ। ਕੀ ਕਰਾਂ ਬਾਬਰ ਬਾਬਰ, ਇਹੋ ਜਿਹੇ ਜਮਾਨਿਆਂ ਨਾਲ ਤਾਂ ਊਂ ਹੀ ਚੰਗੇ ਹੈਂ। ਨਾਲੇ ਤਾਂ ਕੁੜੀ ਔਖੀ ਹੈ, ਨਾਲੇ ਅਸੀਂ ਔਖੇ ਆਂ। ਕਦੇ ਨੀ ਜਵਾਕੜੀ ਨੇ ਸੁੱਖ ਦਾ ਸਾਹ ਦੇਖਿਆ, ਸਾਰਾ ਦਿਨ ਉੱਥੇ ਕੰਮ ਧੰਦਾ ਕਰਦੀ ਹੈ। ਹੈਂ, ਇੱਕ ਇਹ ਸ਼ਰਾਬੀ ਕਰਾਬੀ ਨਾਲ ਵਾਹ ਪੈ ਗਿਆ, ਦੱਸ ਕਿੱਧਰ ਜਾਈਏ, ਕਿੱਧਰ ਨਾ ਜਾਈਏ।
ਇਹ ਤਾਂ ਯਾਰ ਰਾਤ ਜ਼ਿਆਦੇ ਹੋ ਗਈ ਆ ਯਾਰ, ਸਰੀਰ ਹੁਣ ਉੱਠ ਨਹੀਂ ਰਿਹਾ। ਭੈਣ ਦਾ ਪ੍ਰਾਹੁਣਾ ਵੀ ਭੈਣ ਦਾ ਦੇਖਣਾ ਉਹ ਕਿੱਧਰ ਗਿਆ ਹੁਣ। ਭੈਣ ਦਾ ਰਾਤ ਉਹ ਵੀ ਜ਼ਿਆਦੇ ਹੋ ਰਿਹਾ ਸੀਗਾ, ਘਰੇ ਵੀ ਨਹੀਂ ਪਤਾ ਵੀ ਕਿੱਧਰ ਗਿਆ। ਦੇਖੀਏ ਜਾ ਕੇ ਫਿਰ, ਭਾਲਾਂਗੇ ਭੈਣ ਦਾ ਨੂੰ।
ਚਾਹ ਤਾਂ ਫੇਰ ਹੀ ਪੀਵਾਂਗੇ, ਚਾਹ ਤਾਂ ਪਹਿਲਾਂ ਉੱਧਰ ਦੇਖਦੇ ਆ ਮਾਸੀ ਕੇ, ਉਹਨਾਂ ਨੂੰ ਪਤਾ ਨਹੀਂ ਮੇਰੇ ਨਾਲ ਗਿਆ ਜੇ ਪਤਾ ਲੱਗ ਗਿਆ ਮੇਰੀ ਤਾਂ ਖੈਰ ਨਹੀਂ ਫਿਰ। ਉਹ ਰੁਕ ਲੈਣਾ ਉਹਨਾਂ ਦੇ ਘਰੇ ਜਾ ਕੇ, ਕੀ ਕਹਿਣਾ ਮਾਸੀ ਕੇ। ਤਾਂ ਦੇਖੋ ਜਾ ਕੇ ਪਤਾ ਲੱਗੂਗਾ ਵੀ ਪ੍ਰਾਹੁਣਾ ਭੈਣ ਦਾ ਤਾਂ ਹੈਗਾ ਕਿ ਨਾ ਉਹਨਾਂ ਦੇ, ਪਤਾ ਕਰਦੇ ਆ ਜਾ ਕੇ। ਪਤਾ ਤਾਂ ਕਿਸੇ ਨੂੰ ਹੈ ਨਹੀਂਗਾ, ਬਚਤ ਰਹਿ ਜੂ। ਜੇ ਪਤਾ ਲੱਗ ਗਿਆ ਕਿਸੇ ਨੂੰ ਫਿਰ ਗੜਬੜ ਚ ਹੋ ਜੂ ਕੰਮ। ਦੇਖਦੇ ਆ ਜਾ ਕੇ ਕੀ ਬਣਦਾ।
ਉਹ ਕਿਵੇਂ ਆ ਸ਼ੇਰਾ?
ਸਤਿ ਸ਼੍ਰੀ ਅਕਾਲ ਫੁੱਫੜਾ। ਠੀਕ ਹੈ, ਠੀਕ ਹੈ, ਵਧੀਆ।
ਉਹ ਕਿੱਧਰ ਨੂੰ ਜਾਂਦਾ ਹੁਣ? ਫੱਫੜ ਕਾਹਨੂੰ ਦੀਂਦਾ ਤੈਨੂੰ?
ਮੈਂ ਤਾਂ ਉੱਧਰ ਜਾ ਕੇ ਆਉਂਦਾ ਸੀ ਚਾਚੇ ਕੇ।
ਇਹਨੇ ਚਾਚੇ ਕੇ?
ਇੱਧਰ ਜਾਂਦਾ ਸੀ, ਉੱਧਰਲੇ ਚਾਚੇ ਕੇ ਘਰੇ। ਕਿਵੇਂ?
ਇਹਨੇ ਚਾਚੇ ਕੇ ਜਾਣਾ ਤੂੰ?
ਉੱਧਰ ਜਾ ਕੇ ਆਉਂਦਾ ਸੀ।
ਹੋਰ ਵੇ ਕਿੱਧਰ?
ਚਾਚੇ ਕੇ ਜਾ ਕੇ ਆਉਂਦਾ ਸੀਗਾ। ਹਾਂ ਹਾਂ, ਚਾਚੇ ਕੇ ਜਾਂਦਾ ਸੀ।
ਅੱਛਾ, ਚਾਚੇ ਕੇ ਜਾਂਦਾ ਸੀ।
ਤੂੰ ਕਿਵੇਂ?
ਮੈਂ ਤੇਰੇ ਸਾਹਮਣੇ ਆ, ਮੀਂਹ ਪਈ ਜਾਂਦਾ, ਲੈ ਲਾ ਕੁਛ ਉੱਤੇ।
ਮੀਂਹ ਤਾਂ ਮੈਨੂੰ ਵੀ ਦੀਂਦਾ ਹੈ। ਹੁਣ ਬਸ ਮੈਂ ਉੱਠਿਆ ਸੀ, ਮੈਂ ਚੱਲ ਗੇੜਾ ਜਿਹਾ ਦੇ ਕੇ ਆਉਣੇ ਆਗੇ।
ਅੱਛਾ,
ਹੈਂ?
ਹਾਂ, ਮੈਂ ਵੀ ਇਧਰੋਂ ਆਇਆ ਸੀ, ਮਾੜਾ ਮਾਰ ਕੇ ਗੇੜਾ, ਮੈਂ ਪਿੰਡ 'ਚ ਦੇਖ ਗਈ ਆ ਕਿੰਨਾ ਕ ਪਾਣੀ ਪੂਣੀ ਆ।
ਅੱਛਾ।
ਕਹਿੰਦੇ ਨਾਲਾ ਬਾਬੇ ਨੇ ਹੋਕਾ ਦਿੱਤਾ ਸੀ।
ਬਾਹਲਾ ਉੱਪਰ ਦੀ ਉਹਦਾ ਨਾਲਾ ਦਾ।
ਕਹਿੰਦੇ ਨਾਲਾ ਉੱਤੋਂ ਨਹੀਂ ਹੋਣਿਆ।
ਨਾਲਾ ਤਾਂ ਬਹੁਤ ਉੱਪਰ ਦੀ ਹੈ।
ਹੋਰ ਇਹਨਾਂ ਕਿਵੇਂ ਮੂੰਹ ਜਿਹਾ ਉੱਡਿਆ ਪਿਆ?
ਨਾ ਨਾ, ਮੂੰਹ ਕਾਹਨੂੰ ਉੱਡਾ, ਬਸ ਸੁੱਤਾ ਉੱਠਿਆ ਸੀ ਵਾ ਮੈਂ।
ਅੱਛਾ, ਲੱਗਦਾ ਨੀ।
ਹਾਂ, ਮੂੰਹ ਨਾ, ਮੂੰਹ ਨਹੀਂ ਉੱਡਿਆ ਹੈਗਾ। ਹੋਰ।
ਰਾਤ ਕਿੱਥੇ ਸੀ ਫਿਰ ਤੂੰ?
ਰਾਤ ਮੈਂ ਤਾਂ ਉਰੀ ਸੀ ਘਰੀ ਤੋਂ। ਕਿਵੇਂ?
ਲੱਗਦਾ ਨੀ ਵੀ ਤੂੰ ਘਰੇ ਸੀ।
ਮੈਂ ਤਾਂ ਘਰੀ ਬੈਠਾ ਆਪਦਾ ਪੈਗ ਤੈਨੂੰ ਪਤਾ ਲਾ ਲੈਣਾ, ਘਰੀ ਲਾ ਦੀ।
ਹੁਣ ਫੱਫੜ ਨਹੀਂ ਦੀਂਦਾ ਤੈਨੂੰ। ਹੁਣ ਜਦੋਂ ਉੱਥੇ ਬਹਿ ਕੇ ਹੁਣ ਨਵੇਂ ਪ੍ਰਾਹੁਣੇ ਆ ਗਏ ਨਾ।
ਨਾ ਨਾ, ਮੈਂ ਤਾਂ ਘਰੀ ਸੀ, ਮੈਂ ਕਿੱਥੇ ਗਿਆ? ਮੈਂ ਘਰੀ ਪੈਗ ਲਿਆ, ਤੂੰ ਕਿਤੇ ਕਿੱਥੇ ਦੇਖ ਲਿਆ ਮੈਨੂੰ?
ਹਾਂ ਨਾ, ਤੂੰ ਠੇਕੇ ਤੇ ਬੈਠਾ ਨਹੀਂ ਸੀ ਪ੍ਰਾਹੁਣੇ ਨੂੰ ਲੈ ਕੇ ਉੱਥੇ?
ਪ੍ਰਾਹੁਣੇ ਨੂੰ? ਉਹ ਮੈਂ
ਪ੍ਰਾਹੁਣੇ ਨਾਲ ਨਹੀਂ ਜਾਂਦਾ ਸੀ, ਮੂਹਰੇ ਮੀਟ ਦੀ ਪਲੇਟ ਰੱਖੀ ਹੋਈ ਸੀ ਛੋਟੀ।
ਉਹ ਭੁਲੇਖਾ ਪਿਆ ਹੋਊ ਤੈਨੂੰ ਫੜਾਉ, ਭੁਲੇਖਾ ਪਿਆ ਹੋਊ ਤੈਨੂੰ।
ਆਣੂ ਪਿਆ ਮੈਂ। ਉਹ ਮਾੜਾ ਮੋਟਾ ਦੇਸਣੋਂ ਹਟਿਆ, ਦੂਰੋਂ ਨਹੀਂ ਦਿੰਦਾ ਮੈਨੂੰ ਜਦੋਂ ਬੋਤਲ ਲਈਆਂ ਤੁਸੀਂ ਨੇ ਅੰਗਰੇਜ਼ੀ ਦੀ।
ਉਹ ਫੁੱਫੜਾ ਤੈਨੂੰ ਭੁਲੇਖਾ ਪਿਆ ਜੇ, ਮੈਂ ਤੈਨੂੰ ਬੋਲ ਨਾ ਮਾਰਦਾ।
ਉਹ ਮੈਨੂੰ ਭੁਲੇਖਾ ਕਾਹਨੂੰ ਪੈ ਗਿਆ?
ਉਹ ਭੁਲੇਖਾ ਪਿਆ, ਮੈਂ ਤੈਨੂੰ ਬੋਲ ਨਾ ਮਾਰਦਾ।
ਹਾਂ, ਮੈਨੂੰ ਕਾਹਨੂੰ ਬੋਲ, ਉਹ ਤੈਨੂੰ ਤਾਂ ਅਸੀਂ ਤਾਂ ਵੀ ਨਵਾਂ ਪ੍ਰਾਹੁਣਾ ਆ ਗਿਆ ਹੁਣ।
ਉਹ ਫੁੱਫੜਾ ਤੈਨੂੰ ਇਹ
ਉਹਨੂੰ ਨਵੇਂ ਪ੍ਰਾਹੁਣੇ ਦੀਂਦੇ ਨੇ ਭਾਈ।
ਤੂੰ ਵੀ ਦੀਨਾ ਹੈ, ਉਹ ਤਾਂ ਪਤਾ ਤੈਨੂੰ ਭੁਲੇਖਾ ਪਿਆ ਉਹ।
ਅਸੀਂ ਨੀ। ਮੈਂ ਮੇਰੀ ਗੱਲ ਸੁਣ, ਪਹਿਲਾਂ ਤੁਸੀਂ ਮੈਨੂੰ ਤੇਰਾ ਬਾਪ ਮੇਰੇ ਪੈਣੀ ਹੱਥ ਲਾਉਂਦਾ ਸੀਗਾ, ਮੂਹਰੇ ਬੋਤਲ ਰੱਖਣਾ ਨਾ ਦੀ ਐਡੀ।
ਹੁਣ ਅਸੀਂ ਲਾਉਂਦੇ ਨਹੀਂ, ਅਸੀਂ ਲਾਉਂਦੇ ਨਹੀਂ।
ਤੁਸੀਂ ਤਾਂ ਹੁਣ ਨਵੇਂ ਪ੍ਰਾਹੁਣੇ ਨੂੰ ਬਾਈ ਵੀ ਨਹੀਂ ਕਿਹਾ, ਫੋਕੀ ਕਹਿੰਦਾ ਦਾ ਵੀ ਫੁੱਫਣਾ ਜਾਂ ਪੀਣਾ ਨਾ ਨਾ ਪਏਗਾ।
ਦੇਖ ਫਿਰ ਤੂੰ ਲਵੇ ਆਂਦਾ ਇਹ ਤੈਨੂੰ ਦੇਖ ਲਿਆ ਤੀ ਫਿਰ।
ਮੈਂ ਤਾਂ ਦੇਖੀ ਜਾਂਦਾ ਸੀ, ਮੈਂ ਮੈਨੂੰ ਬੋਲ ਮਾਰੂ ਮੈਂ, ਮੇਰੇ ਕੋਲੇ ਕੀ ਪੈਸੇ ਨਹੀਂ ਹੈਗੇ, ਮੇਰੇ ਕੋਲ ਹੋਣੇ ਵਾ।
ਸਾਡੇ ਨਿਗੇ ਓਏ ਓਏ ਨਿਗਾਹ ਨਹੀਂ ਚੜਿਆ, ਉਹ ਪੈਸਿਆਂ ਦੀ ਗੱਲ ਨਹੀਂ, ਤੂੰ ਨਿਗਾਹ ਹੀ ਨਹੀਂ ਚੜਿਆ।
ਹੁਣ ਨਿਗਾਹ ਕਾਹਨੂੰ ਚੜਦੇ ਨੇ? ਉਦੋਂ ਨਿਗਾਹ ਚੜਦੇ ਸੀ ਭਾਈ ਜਦੋਂ ਤੇਰੀ ਭੂਆ ਨੇ ਕੇ ਗਿਆ ਸੀ ਛੇੜਾ ਨਾ ਇੱਥੋਂ, ਉਦੋਂ ਨਿਗਾਹ ਚੜਦਾ ਸੀ ਮੈਂ।
ਤੂੰ ਤਾਂ ਬਾਹਲਾ ਗੁੱਸਾ ਕਰ ਗਿਆ, ਪੈਗ ਦੀ ਕੀ ਗੱਲ ਐ?
ਪੈਗ ਤੇਰੇ ਨਾਲ ਉੱਪਰ ਦੀ ਐ। ਤੂੰ ਅੱਜ ਆ ਜੀਂ, ਤੈਨੂੰ ਨਵ੍ਹਾ ਦੂੰ, ਨਾਲੇ ਖਵਾਊਂ ਤੈਨੂੰ ਬੱਕਰਾ।
ਮੈਂ ਕੀ ਮਲੰਗ ਆਂ?
ਉਹ ਮਲੰਗ ਤੈਨੂੰ ਬੜਾ ਕੌਣ ਕਹਿੰਦਾ ਹੈ?
ਉਹ ਗੱਲ ਸੁਣ ਓਏ, ਗੀਜਾ ਨੋਟਾਂ ਨਾਲ ਭਰਿਆ ਰਹਿੰਦਾ ਮੇਰਾ ਇਹ।
ਉਹ ਨੋਟਾਂ ਨਾਲ ਭਰਿਆ, ਫਿਰ ਤੂੰ ਮਲੰਗ ਤੈਨੂੰ ਕਦੋਂ ਕਿਹਾ? ਤੂੰ ਤਾਂ ਬਾਹਲਾ ਘਾਬਰ ਯਾਰ।
ਨੋਟਾਂ ਨਾਲ ਭਰਿਆ ਰਹਿ, 10 ਕਿੰਨੇ ਆਉਂਦੇ ਨੇ ਪਿੰਡ 'ਚ, ਪਨਾਉਣ ਸੂ ਕਹਿੰਦੇ, ਪੁੱਛ ਲੀਂ ਕਿਸੇ ਮਰਜ਼ੀ।
ਪ੍ਰਾਉਣ ਦਾ ਪ੍ਰਾਉਣ ਸੂ ਐ ਤੂੰ।
ਹਾਂ।
ਉਹਦਾ ਤੂੰ ਹੀ ਘਾਬਰ ਗਿਆ ਰਾਤ।
ਕਰਦਾ ਵੀ ਮੈਂ
ਦੇਖਿਆ ਨਹੀਂ। ਪਤਾ ਕੀ ਐ, ਅੱਜ ਪਾਰਟੀ ਦੇ, ਦੱਸ ਕੀ ਖਾਣਾ ਤੂੰ?
ਕੋਈ ਨਾ ਭਾਈ, ਦੇਖਾਂਗੇ।
ਤੂੰ ਤਾਂ ਬਾਹਲਾ ਘਾਬਰ ਜਾਨਾ, ਤੂੰ ਤਾਂ ਬਾਹਲੀ ਅੱਗ ਮਾਰਦਾ, ਇੰਨੀ ਥੋੜਾ ਹੁੰਦਾ।
ਕੋਈ ਨਹੀਂ।
ਇਹ ਤਾਂ ਲੱਗ ਗਿਆ, ਮੈਨੂੰ ਤਾਂ ਇਹਦੀ ਪਤਾ ਹੀ ਨਹੀਂ ਹੈਗਾ ਯਾਰ। ਫੁੱਫੜ ਨੂੰ ਪਤਾ ਲੱਗ ਰਿਹਾ ਹੈਗਾ ਹੁਣ। ਘਰੇ ਜਾ ਕੇ ਦੇਖਦੇ ਆ ਉਹਨਾਂ ਦੇ, ਪਰ ਇਹ ਦੱਸੂਗਾ। ਗੱਲ ਤਾਂ ਗੜਬੜ 'ਚ ਪੈ ਗਈ ਹੁਣ, ਗੱਲ ਸਾਰੀ ਮੇਰੇ ਤੇ ਆਊਗੀ, ਫਸ ਗਿਆ ਮੈਂ।
ਮੈਂ ਐਵੇਂ ਕਿਉਂ ਸੋਚੀ ਜਾਂਦੀ ਆ ਉਹਦੇ ਬਾਰੇ? ਆਪੇ ਹੀ ਆ ਜਾਏਗਾ ਧੱਕੇ ਧੁੱਕੇ ਖਾ ਕੇ। ਬਾਕੀ ਬੇਬੇ ਗਈ ਤਾਂ ਹੋਈ ਆ, ਉਹ ਵੀ ਵਿਚਾਰੀ ਮੀਂਹ ਦੇ ਵਿੱਚ ਪਤਾ ਨਹੀਂ ਕਿੱਥੇ ਦੇਖਦੀ ਫਿਰਦੀ ਹੋਣੀ ਆ ਉਹਨੂੰ। ਚੱਲ ਮੈਂ ਕੰਮ ਕਾਰ ਕਰਾਂ, ਆ ਜਾਏਗਾ ਆਪੇ। ਦੱਦ ਲੱਗਿਆ ਹੋਇਆ ਮੈਨੂੰ ਇਹ।
ਮੋਟਰਸਾਈਕਲ ਵੀ ਬਹੁਤ ਖੜੇ ਨੇ। ਇਹ ਤਾਂ ਨਹੀਂ ਕੰਜਰ ਦੇ ਨੇ ਕੋਈ ਕਾਂਡ ਕਰਤਾ ਪ੍ਰਾਹੁਣੇ ਨੇ। ਪਤਾ ਵੀ ਲੱਗ ਗਿਆ ਫੁੱਫੜ ਨੂੰ ਹੁਣ। ਗੱਲ ਮੇਰੇ ਤੋਂ ਸਾਰੀ ਦੇਖਦੇ ਅੰਦਰ ਵੜ ਕੇ। ਫੁੱਫੜ ਚਾ ਕੰਮ। ਹਾਂ। ਜੀਨਾ ਤਾਂ ਕੋਈ ਹੈ ਨਹੀਂਗਾ। ਸਹੀ ਗੱਲ ਆ। ਨਾ, ਕੋਈ ਵੀ ਹੈਗਾ। ਅੰਦਰ ਬੈਠੇ ਹੋਣਗੇ। ਇਹ ਨਾ ਉਹ ਜਿੱਤੇ ਜੀ ਪਿਆ।
ਚੱਲ ਕੰਮ ਵੀ ਨਿਬੜ ਗਿਆ ਸਾਰਾ। ਬੇਬੇ ਹਜੇ ਤੱਕ ਨਹੀਂ ਆਈ ਹੈਗੀ, ਪਤਾ ਨਹੀਂ ਉਹਨੂੰ ਕਿੱਥੇ ਦੇਖਦੀ ਫਿਰਦੀ ਹੋਣੀ ਆ ਮੀਂਹ ਵਿੱਚ। ਇੱਕ ਮੀਂਹ ਨਹੀਂ ਹਟਦਾ।
ਉਰੇ ਤਾਂ ਭੈਣੇ ਆਰਾਮ ਕਰ ਲਿਆ ਕਰ।
ਵੀਰੇ, ਤੂੰ ਸਵੇਰੇ ਸਵੇਰੇ?
ਬਸ ਮੈਂ ਤਾਂ ਊਂ ਹੀ ਆ ਗਿਆ। ਉਹ ਕਹਿੰਦੇ ਸੀ ਆਪਣੇ ਰਿਸ਼ਤੇ ਦੇ ਬਾਰੇ।
ਕਿੱਥੇ, ਹੋਰ ਹੀ ਸਿਆਪਾ ਪੈ ਗਿਆ।
ਕੀ ਗੱਲ ਹੋ ਗਈ?
ਉਹ ਪਤਾ ਨਹੀਂ ਕਿੱਥੇ ਨਿਕਲਿਆ ਹੋਇਆ, ਆਇਆ ਹੀ ਨਹੀਂ ਹੈਗਾ ਰਾਤ ਦਾ।
ਨਾ, ਰਾਤ ਦਾ ਤਾਂ ਮੇਰੇ ਨਾਲ ਵੀ ਨਹੀਂ ਗਿਆ ਸੀ, ਮੈਂ ਤਾਂ ਆਪ ਘਰੇ ਵਗ ਗਿਆ ਸੀ ਉਹਦੀ।
ਪਤਾ ਨਹੀਂ ਕਿੱਥੇ ਗਿਆ, ਰੋਟੀ ਵੀ ਏਦਾਂ ਹੀ ਪਾਈ ਪਈ ਸੀ, ਉਦਾਂ ਹੀ ਪਿਆ ਸਾਰਾ ਕੁਝ।
ਭਾਈ ਹੋਰਾਂ ਨਾਲ ਨਾ ਵਗ ਗਿਆ ਹੋਵੇ ਕਿਤੇ ਠੇਕੇ ਠੁਕੇ ਤੇ।
ਨਾ, ਕਿਤੇ ਨਹੀਂ ਗਿਆ। ਬੇਬੇ ਵਿਚਾਰੀ ਸਵੇਰ ਦੀ ਗਈ ਹੋਈ ਆ ਦੇਖਣ ਉਹਨੂੰ।
ਅੱਛਾ।
ਤੂੰ ਤਾਂ ਨਹੀਂ ਦੇਖਿਆ ਕਿਤੇ?
ਨਾ, ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਵਗ ਗਿਆ ਸੀਗਾ।
ਜਾਂ ਕੋਈ ਗੱਲਬਾਤ ਕੀਤੀ ਹੋਵੇ ਰਾਤ ਉਹਨੇ?
ਨਾ, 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 ਮੈਨੂੰ ਤਾਂ ਪਤਾ ਵੀ, ਮੈਂ ਤਾਂ ਜਦੋਂ ਆ ਕੇ ਇੱਕ ਵਾਰ ਮਿਲ ਕੇ ਉਹਦੀ ਵਗ ਗਿਆ ਸੀ ਮੈਂ ਤਾਂ।
ਹੁਣ ਜੇ ਉਹ ਆਊਗਾ ਤਾਂ ਕਿਸੇ ਗੱਲ ਦਾ ਪਤਾ ਲੱਗੂਗਾ, ਤਾਂ ਉਹ ਮੁੰਡੇ ਦਾ ਵੀ ਕੰਮ ਖਰਾਬ ਕਰਤਾ ਇਹਨੇ, ਦੱਸ।
ਕੰਮ ਤਾਂ ਮੀਂਹ ਨੇ ਵੀ ਖਰਾਬ ਕਰ ਰੱਖਿਆ, ਮੀਂਹ ਪਈ ਜਾਂਦਾ।
ਮੀਂਹ ਨੇ ਤਾਂ ਖਰਾਬ ਕੀਤਾ ਹੀ ਆ, ਜੇ ਉਹ ਘਰੇ ਹੁੰਦਾ ਸੌ ਸਾਧਨ ਹੁੰਦਾ ਆ, ਬੰਦਾ ਚਲੇ ਜਾਂਦਾ ਹਨਾ, ਉਹਨਾਂ ਨਾਲ ਗੱਲਬਾਤ ਕਰਦੇ। ਹੁਣ ਹਜੇ ਤੱਕ ਉਹਨਾਂ ਨੂੰ ਵੀ ਨਹੀਂ ਫੋਨ ਦੱਸਿਆ ਹੈਗਾ ਕੁਝ ਵੀ, ਫੋਨ ਫੋਨ ਕੀਤਾ ਹੈਗਾ।
ਨਹੀਂ ਫਿਰ ਦੇਖ ਦੁੱਖ ਕੇ ਨਹੀਂ ਆਏ ਕਿਤੇ ਰਾਤ ਤੁਸੀਂ?
ਮੈਂ ਤਾਂ ਜਦੋਂ ਸਵੇਰੇ ਉੱਠੀ ਆ ਉਦੋਂ ਦੇਖਿਆ, ਫਿਰ ਪਤਾ ਲੱਗਿਆ।
ਰਾਤ ਗੌਰ ਹੀ ਨਹੀਂ ਕਰੀ ਫਿਰ?
ਪਤਾ ਹੀ ਨਹੀਂ ਸੀ, ਏਦਾਂ ਸੀਗਾ ਵੀ ਆ ਕੇ ਰੋਟੀ ਖਾ ਕੇ ਪੈ ਜਾਊਗਾ।
ਨਾ ਨਾ, ਫਿਰ ਰਾਤ ਤੁਸੀਂ ਗੌਰ ਕਰਨੀ ਸੀਗੀ।
ਪਤਾ ਨਹੀਂ ਕਿੱਥੇ ਨਿਕਲਿਆ। ਇੱਕ ਵਾਰੀ ਪਤਾ ਲੱਗ ਜਾਵੇ ਕਿੱਥੇ ਗਿਆ, ਤੇ ਜਿਹਦੇ ਨਾਲ ਗਿਆ ਨਾ ਉਹਨੂੰ ਚੰਗੀ ਤਰ੍ਹਾਂ ਦੱਸਾਂਗੇ ਪਤਾ, ਜੇ ਨਾ ਭੰਨਿਆ ਉਹ ਵੀ ਯਾਦ ਰੱਖੂਗਾ।
ਇਹ ਤਾਂ ਫਿਰ ਦੇਖੋ ਹੁਣ ਭੈਣੇ ਕੀ ਪਤਾ ਲੱਗਦਾ ਕਿਹਦੇ ਨਾਲ ਗਿਆ ਹੁਣ।
ਜਿਹਦੇ ਨਾਲ ਵੀ ਗਿਆ ਹੋਊਗਾ ਛੱਡਣਾ ਉਹਨੂੰ ਵੀ ਨਹੀਂ ਹੈਗਾ। ਜਿੰਨੀ ਵਾਰੀ ਮੈਂ ਇੱਥੇ ਆਉਂਦੀ ਆ ਜਲੂਸ ਕਢਵਾ ਦਿੰਦਾ ਆ।
ਕੀ ਪਤਾ। ਮੇਰੇ ਨਾਲ ਤਾਂ ਗਿਆ ਨਹੀਂਗਾ, ਮੈਂ ਤਾਂ ਉਦੋਂ ਮਿਲ ਕੇ, ਤੂੰ ਵੀ ਇੱਥੇ ਸੀ, ਮੈਂ ਤਾਂ ਉਹਦੀ 10 ਮਿੰਟ ਨਾਲ ਗੱਲਾਂ ਕਰਕੇ ਵਗ ਗਿਆ ਸੀਗਾ।
ਹੂੰ।
ਹੁਣ ਦੇਖੋ ਫਿਰ ਕਿਹਦੇ ਨਾਲ ਗਿਆਗਾ।
ਇੱਕ ਵਾਰੀ ਲੱਗ ਜਾਵੇ ਪਤਾ। ਚਲ ਆ ਜਾ, ਤੈਨੂੰ ਚਾਹ ਦਵਾਂ।
ਭੈਣੇ ਮਾਸੀ ਨਹੀਂ ਦਿਖਦੀ, ਮਾਸੀ ਕਿੱਧਰ ਭੱਗ ਗਈ?
ਬੇ ਉਹਨੇ ਕਿੱਥੇ ਜਾਣਾ, ਉਹ ਤੇਰੇ ਜੀਜੇ ਨੂੰ ਲੱਭਣ ਗਈ ਹੋਈ ਆ। ਉਹ ਵਿਚਾਰੀ ਸਵੇਰ ਦੀ ਗਈ ਹੋਈ ਆ, ਪਤਾ ਨਹੀਂ ਕਿੱਥੇ ਨਿਕਲਿਆ ਹੋਇਆ ਉਹ।
ਕੋਈ ਨਹੀਂ ਭੈਣੇ, ਮਿਲ ਜੂਗਾ, ਆ ਜੂਗਾ ਉਹ। ਕਿਤੇ ਨਹੀਂ ਗਿਆ ਹੋਣਾ, ਮਾਸੀ ਵੀ ਗਈ ਐ, ਮਾਸੀ ਲੱਭਿਆ ਹੋਊਗੀ।
ਹਾਂ, ਤਾਂ ਜਾਣਾ ਹੀ ਆ ਉਹਨੇ ਘਰੇ। ਪਰ ਚੱਕਰ ਤਾਂ ਇਹ ਆ ਨਾ, ਉਹ ਵੀ ਦੁਖੀ ਹੁੰਦੀ ਫਿਰਦੀ ਇਹਦੇ ਪਿੱਛੇ।
ਉਹ ਤਾਂ ਦੁਖੀ ਹੋਣੀ ਆ।
ਚੱਲ ਤੂੰ ਛੱਡ, ਚੱਲ ਆ ਜਾ, ਆਪਾਂ ਚਾਹ ਬਣਾਉਂਦੇ ਆ।
ਨਾ ਚਾਹ ਨਹੀਂ ਭੈਣੇ ਪੀਣੀ, ਚਾਹ ਨਹੀਂ ਪੀਂਦਾ, ਮੈਂ ਵੀ ਜਾਨਾ, ਮੈਂ ਦੇਖਦਾਗਾ ਜੇ ਮੈਨੂੰ ਵੀ ਕਿਤੇ ਇੱਥੇ ਆਇਆ।
ਹੂੰ। ਅੱਛਾ।
ਜੇ ਤੁਹਾਨੂੰ ਪਹਿਲਾਂ ਪਤਾ ਲੱਗਿਆ ਤਾਂ ਮੈਨੂੰ ਵੀ ਦੱਸ ਦਿਓ।
ਠੀਕ ਆ, ਤੇ ਤੂੰ ਉਹਨੂੰ ਦੇਖ ਲਾ ਮਾੜਾ ਮੋਟਾ।
ਮੈਂ ਉਹਨੂੰ ਵੀ ਦੇਖਦਾ ਜਾ ਕੇ।
ਅੱਛਾ, ਦੇਖ ਲਈ ਹੁਣ, ਨਾਲੇ ਇੱਕ ਦੋ ਜਣੇ ਨੂੰ ਪੁੱਛ ਲਈ ਹੋਰ ਵੀ ਕਿੱਥੇ ਆ ਉਹ।
ਹਾਂ ਹਾਂ, ਕਰਦਾ ਭੈਣੇ ਪਤਾ।
ਚੰਗਾ।
ਭੈਣ ਨੂੰ ਨਾ ਜੇ ਗੱਲ ਸਾਰੀ ਮੇਰੇ ਤੇ ਹੋ ਗਈ। ਉਹ ਕਹਿਣਗੇ ਭੈਣ ਵੀ ਕਹਿੰਦੀ ਜਿਹਦੇ ਨਾਲ ਗਿਆ ਛੱਡਣਾ ਨੀ ਉਹਨੂੰ, ਅੜ ਗਿਆ ਬਬਲੀਆ ਤੂੰ।
ਪਤਾ ਨਹੀਂ ਕਿੱਥੇ ਹੋਣਾ। ਆ ਗਈ ਬੇਬੇ?
ਆ ਗਈ ਪੁੱਤ, ਹਾਂ।
ਲੱਗਿਆ ਕੁਛ ਪਤਾ ਉਹਦਾ?
ਕੁਛ ਨਹੀਂ ਲੱਗਿਆ, ਜੇ ਪੁੱਤ ਕਿਤੇ ਹੋਊਗਾ ਫੇਰ ਹੀ ਪਤਾ ਲੱਗੂਗਾ। ਦੱਸ ਕੀ ਕਰੀਏ ਉਹਦਾ? ਮੈਂ ਤੈਨੂੰ 20 ਵਾਰੀ ਆਖਿਆ, ਮੈਂ ਭਾਈ ਨੂੰ ਭੇਜ ਦਿਆ ਕਰੂੰਗੀ, ਇਹਦੇ ਨਾਲ ਨਾ ਆਇਆ ਕਰ, ਸਾਨੂੰ ਵਿਪਤਾ ਪੈ ਜਾਂਦੀ ਧੀਏ। ਹੂੰ।
ਜੇ ਬੇਬੇ ਮੈਂ ਕੱਲੀ ਹੁੰਦੀ ਆ ਫੇਰ ਕਹਿੰਦਾ ਕੱਲੀ ਜਾਂਦੀ ਆ।
ਭਾਈ ਨੂੰ ਭੇਜ ਦਿਆ ਕਰੂੰਗੀ ਮੈਂ, ਹੋਰ ਕੀ ਕਰਾਂ ਦੱਸ। ਹੁਣ ਉਹਦਾ ਤਾਂ ਹਰ ਵਾਰ ਹੀ ਆਹੀ ਕੰਮ ਆ, ਹਰ ਵਾਰ ਹੀ ਆਹੀ ਕੰਮ ਆ, ਕਿੱਥੇ ਭਾਲੀਏ?
ਤੂੰ ਉੱਥੇ ਉੱਥੇ ਸਾਰੇ ਕਿਤੇ ਦੇਖਿਆ ਹੀ ਜਿੱਥੇ ਜਿੱਥੇ ਪਹਿਲਾਂ ਹੁੰਦਾ ਸੀ?
ਸਾਰੇ ਦੇਖ ਆਈ ਮੈਂ ਤਾਂ, ਸਾਰੀਆਂ ਟਾਈਆਂ ਦੇਖ ਆਈ, ਕਿਤੇ ਨਹੀਂ ਹੈਗਾ। ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਹੈ ਧੀਏ ਤੇਰੀ, ਗਾਹਾਂ ਜਾ ਕੇ ਕੀ ਦੱਸੇਂਗੀ? ਅਗਲਾ ਕਹੂਗਾ ਕੋਈ ਕੁਛ ਕਹੂਗਾ, ਕੋਈ ਕੁਛ ਕਹੂਗਾ।
ਮੈਨੂੰ ਤੇ ਇਹ ਆ ਕਿ ਤੂੰ ਹੀ ਨਾ ਕੁਛ ਹੋ ਹੋ ਗਿਆ ਹੋਵੇ।
ਹੈਂ, ਐਂ ਤਾਂ ਮੈਨੂੰ ਸੋਚ ਲੱਗੀ ਪਈ ਆ, ਹੁਣ ਦੱਸ ਕੀ ਕਰਾਂ। ਮੈਂ ਤਾਂ ਸਾਰੇ ਦੇਖੇ ਜਿੱਥੇ ਜਿੱਥੇ ਉਹਦੀਆਂ ਟਾਹੀਆਂ ਤੀਆਂ, ਸਭ ਨੂੰ ਪੁੱਛਿਆ, ਕਿਤੇ ਨਹੀਂ। ਮੈਨੂੰ ਤਾਂ ਐਂ ਆਖਿਆ ਵੀ ਭਾਈ ਕਿਤੇ ਅਸੀਂ ਦੇਖਿਆ ਕਿਸੇ ਨੇ।
ਮੈਂ ਤਾਂ ਕੱਦੀ ਉਡੀਕਦੀ ਆ, ਹੁਣ ਕੰਮ ਕੁਮ ਨਿਬੇੜ ਕੇ ਸਾਰਾ ਚਾਹ ਬਣਾ ਕੇ ਪੀਣ ਲੱਗੀ।
ਫੇਰ
ਮੈਂ ਕਿਹਾ ਚੱਲ ਚਾਹ ਤਾਂ ਬਣਾ, ਚੱਲ ਮੈਂ ਤੇਰੇ ਜੋਗੀ ਚਾਹ ਲੈ ਕੇ ਆਉਣੀ ਆ।
ਫੇਰ ਚੰਗਾ ਪੁੱਤ, ਕਿਹੜੀਆਂ ਚਾਹਾਂ ਚੰਗੀਆਂ ਲੱਗਦੀਆਂ ਨੇ ਮੈਨੂੰ।
ਠੀਕ ਆ, ਚੱਲ ਚਾਹ ਤਾਂ ਪੀਣੀ ਵੀ ਆ ਹੁਣ, ਉਹ ਤਾਂ ਹੈਗਾ ਜਿੱਥੇ।
ਹੋਰ ਕੀ ਕਰੀਏ।
ਆ ਲੈ ਫੜ ਬੇਬੇ, ਚਾਹ ਪੀ।
ਨਹੀਂ ਪੁੱਤ, ਕਿੱਥੇ ਚਾਹਾਂ ਚੰਗੀਆਂ ਲੱਗਦੀਆਂ ਨੇ।
ਚੱਲ ਚਾਹ ਤਾਂ ਪੀਣੀ ਆ।
ਕਿਹੜੀਆਂ ਚਾਹਾਂ ਨੇਗੀਆਂ ਦੱਸ, ਜਦ ਤੱਕ ਕੋਈ ਪਤਾ ਨਹੀਂ ਲੱਗਦਾ ਉਹਦਾ, ਕੁਛ ਨਹੀਂ ਪਤਾ ਲੱਗਦਾ ਜਣਾ ਬਹੁਤ ਜੀ ਉਹ ਹੋ ਰਿਹਾ ਗਾ ਮੇਰਾ ਤਾਂ।
ਚੱਲ ਆ ਜਾਏਗਾ।
ਵੀ ਕੀ ਕਰੀਏ, ਕਿੱਥੇ ਭਾਲੀਏ ਉਹਨੂੰ, ਕਿੱਥੇ ਨਾ ਭਾਲੀਏ। ਧੀਏ, ਤੈਨੂੰ ਤੰਗ ਕਰਨਗੇ, ਮੈਂ ਸਾਨੂੰ ਉਹ ਕਰਨਗੇ।
ਤੰਗ ਤਾਂ ਜਿਹੜਾ ਕਰਨਾ, ਮੈਨੂੰ ਤਾਂ ਡਰ ਲੱਗਦਾ ਕਿਤੇ ਉਨੀ ਨਿੱਕੀ ਨਾ ਹੋ ਜਾਵੇ ਕੋਈ।
ਹੈਂ, ਕੀ ਪਤਾ ਹੁਣ। ਵੇ ਖੜ ਜਾ ਕਰ ਤੂੰ, ਸਾਰਾ ਦਿਨ ਤੈਨੂੰ ਚੌੜਦੀ ਰਹਿੰਦੀ ਹੈਗੀ। ਤੈਨੂੰ ਪਤਾ ਕੀ ਹੋਇਆ ਪਿਆ?
ਕੀ ਹੋ ਗਿਆ?
ਕੀ ਹੋ ਗਿਆ ਬੇਬੇ, ਪ੍ਰਾਹੁਣਾ ਨਹੀਂ ਹੁੰਦਾ ਰਾਤ ਦਾ, ਖਾਨੇ ਕਿੱਧਰ ਭੱਗ ਗਿਆ। ਪਤਾ ਤੈਨੂੰ ਕੁਛ ਕਿੱਥੇ ਗਿਆ ਗਾ?
ਭੈਣੇ ਭੈਣੇ, ਮੈਨੂੰ ਪਤਾ ਪਰ ਮੈਂ ਦੱਸਦਾ ਨਹੀਂ।
ਤੇ ਜੇ ਤੈਨੂੰ ਪਤਾ ਤਾਂ ਦੱਸ ਦੇ, ਤੈਨੂੰ ਪਤਾ ਕਿੰਨੀ ਟੈਨਸ਼ਨ ਦੇ ਵਿੱਚ ਆ ਸਵੇਰ ਦੇ ਅਸੀਂ।
ਦੱਸ ਦੇ, ਪਤਾ ਨੀ ਕਿਉਂ ਕਰਦਾ, ਦੱਸ ਦੇ ਭੈਣੇ।
ਦੱਸੂਗਾ ਭੈਣੇ, ਭੈਣੇ ਤਾਂ ਜੇ ਮੈਨੂੰ ਪੈਸੇ ਦੇਂਗੀ।
ਹਾਂ, ਤੂੰ ਪੈਸੇ ਜਿੰਨੇ ਮਰਜ਼ੀ ਲੈ ਲਈ, ਦੱਸ ਚੱਲ ਮੈਨੂੰ।
ਪਹਿਲਾਂ ਦੇ ਮੈਨੂੰ ਪੈਸੇ ਦੇ।
ਦਊਂਗੀ।
ਨਾ ਨਾ, ਪਹਿਲਾਂ ਦੇ ਪੈਸੇ।
ਅੱਛਾ, ਕਿੰਨੇ ਪੈਸੇ ਲੈਣੇ ਦੱਸ।
ਮੈਨੂੰ 30 ਰੁਪਏ ਦੇ।
ਚੱਲ 30 ਰੁਪਏ ਲੈ ਲਈ ਮੇਰੇ ਤੋਂ, ਦਊਂਗੀ ਪੱਕਾ ਦਊਂਗੀ ਤੈਨੂੰ, 30 ਦੇ ਵੀ 50 ਦੇ ਦੂੰਗੀ। ਤੂੰ ਦੱਸ ਛੇਤੀ ਕਰ ਕਿੱਥੇ ਆ।
ਉਹ ਤੇ ਜੀਜੂ ਬਾਬਲੀ ਦੋਨੇ ਇਕੱਠੇ ਗਏ ਨੇ।
ਕਿੱਥੇ ਗਏ ਸੀਗੇ?
ਉਹ ਠੇਕੇ ਦੀਆਂ ਗੱਲਾਂ ਕਰੀ ਜਾਂਦੇ ਸੀਗੇ।
ਅੱਛਾ, ਤਾਂ ਹੀ ਫਿਰ ਬੇਬੇ ਉਹ ਘਬਰਾ ਕੇ ਇੰਨਾ ਉਹ ਕਰਦਾ
ਹਾਂ।
ਹਾਂ, ਚੱਲ ਚੱਲ ਚੱਲ
ਸੀਗਾ। ਚੱਲ ਬੇਬੇ ਉੱਠ, ਜਾ ਕੇ ਆਉਨੇ ਆ, ਉਹਦਾ ਦੱਸ ਕੇ ਆਵਾਂ ਪਤਾ ਮੈਂ।
ਚੱਲ,
ਬੇਬੇ ਬੇਬੇ, ਮੈਂ ਵੀ ਜਾਊਂਗਾ ਨਾਲ।
ਤੂੰ ਘਰੇ ਬਹਿ ਜਾ, ਤੂੰ ਕੀ ਕਰੇਗਾ ਕਮਲਿਆ, ਬੈਠ।
ਤੂੰ ਘਰੇ ਬੈਠੇ, ਜੇ ਉਹ ਆ ਗਿਆ ਦੱਸ ਦੀ ਸਾਨੂੰ।
ਹਾਂ
ਅੱਛਾ,
ਚੰਗਾ।
ਹਾਂ।
ਕੀ ਆ ਮਾਂ, ਮੈਂ ਸ਼ਹਿਰੋਂ ਵੀ ਆ ਗਿਆ ਸਮਾਨ ਲੈ ਕੇ, ਤੁਸੀਂ ਹਲੇ ਤੱਕ ਤਿਆਰ ਨਹੀਂ ਹੋਈਆਂ।
ਵੇ ਪੁੱਤ, ਤਿਆਰ ਕੀ ਕਰੀਏ ਤਿਆਰੀਆਂ, ਉਹ ਪ੍ਰਾਹੁਣਾ ਹੀ ਨਹੀਂ ਆਉਂਦਾ ਹੈਗਾ।
ਪ੍ਰਾਹੁਣਾ ਨਹੀਂ ਤਿਆਰ ਆ?
ਹੋਰ ਕੀ ਪਤਾ ਕਿੱਥੇ ਵਗ ਗਿਆ।
ਕਿਉਂ, ਇਹੋ ਜਿਹਾ ਕਿੱਥੇ ਵਗ ਗਿਆ ਉਹ?
ਉਹ ਤਾਂ ਰਾਤ ਦਾ ਘਰੇ ਹੀ ਨਹੀਂ ਆਇਆ।
ਹੋਰ
ਰਾਤ ਦਾ ਘਰੇ ਨਹੀਂ ਆਇਆ? ਤੜਕੇ ਮੈਂ ਵੀ ਨਹੀਂ ਦੇਖ ਕੇ ਜੇ ਗਿਆ ਉਹਨੂੰ, ਮੈਂ ਕਿਹਾ ਚੱਲ ਪੈ ਗਿਆ ਉਹ ਆ ਕੇ ਨੇਰੇ ਨੂਰੇ ਕਿਤੇ।
ਕਿੱਥੇ ਪੈ ਗਿਆ ਹੋਣਾ ਪੁੱਤ, ਤੜਕੇ ਦੇ ਭਾਲਦੇ ਫਿਰਦੇ।
ਕਿੱਥੇ, ਉਹਨੇ ਛੋਟੇ ਨੇ ਦੱਸਿਆ, ਉਹ ਕਹਿੰਦਾ ਬਬਲੀ ਨਾਲ ਗਿਆ ਤੇ ਬਬਲੀ ਮੇਰੇ ਕੋਲ ਸਵੇਰੇ ਆ ਕੇ ਗਿਆ, ਉਹ ਮੁੱਕਰ ਗਿਆ।
ਕੀ ਕਹਿੰਦਾ ਛੋਟਾ? ਬਬਲੀ ਨਾਲ ਉਹਨੇ ਕਾਹਨੂੰ ਜਾਣਾ ਸੀ?
ਹੋਰ
ਇੱਕ ਤਾਂ ਮੇਰਾ ਹਾਲਾ ਪੇਗ ਦਾ ਲਾਲਚੀ ਆ ਉਹ, ਜਦੋਂ ਉਹਨੂੰ ਚੰਗਾ ਭਲਾ ਪਤਾ ਵੀ ਆਪਾਂ ਖਾਂਦੇ ਪੀਂਦੇ ਨਹੀਂ ਹੈਗੇ, ਨਾ ਮਰਿਆ ਕਰੇ ਡੱਫਿਆ ਕਰੇ ਦਾਰੂ।
ਉਹ ਤਾਂ ਫਿਰ ਤੈਨੂੰ ਪਤਾ ਹੀ ਆ ਪੁੱਤ, ਜਿਹਦੇ ਹੱਕ ਥਾਣੇ ਲੰਘ ਜਾ ਉਹ ਕਾਹਨੂੰ, ਉਹ ਤਾਂ ਭਾਲਦਾ ਫਿਰਦਾ ਰਹਿੰਦਾ ਵੀ ਇਹੋ ਜਿਹਾ ਬੰਦਾ ਪਿਆ ਵੇ ਕਿ ਨਾ।
ਉਹ ਬਬਲੀ ਵੀ ਮਾਂ ਤੈਨੂੰ ਦੱਸਿਆ ਮੈਂ ਆਪਣੇ ਤੇ ਰਾਜੀ ਨਹੀਂ ਹੈਗਾ ਉਹ।
ਹੋਰ ਕਿੱਥੇ ਰਾਜੀ ਹੈ।
ਹੋਰ
ਚੱਲ ਬੇਬੇ, ਚੱਲ ਵੀਰੇ, ਆ ਜਾ ਤੂੰ ਵੀ ਸਾਡੇ ਨਾਲ ਹੀ।
ਚੱਲ ਮੈਂ ਮਾੜਾ ਜਿਹਾ ਚਾਹ ਪੀ ਕੇ ਆਉਣਾਗਾ, ਤੁਸੀਂ ਜਾਓ।
ਅੱਛਾ
ਬਬਲੀ ਕੇ ਜਾ ਕੇ ਆਉਣੇ ਉਹਨੂੰ ਤੁਸੀਂ?
ਹਾਂ, ਬਾਬਲੀ ਕੇ ਜਾ ਕੇ ਆਉਂਦੇ ਸੀ।
ਹਾਂ।
ਠੀਕ ਹੈ।
ਲੱਗ ਗਿਆ ਮਾਸੀ ਪ੍ਰਾਹੁਣੇ ਦਾ ਪਤਾ?
ਹਾਂ ਹਾਂ ਭਾਈ, ਪਤਾ ਵੀ ਲੱਗ ਗਿਆ ਵੀ ਪਤਾ ਨੀ ਕਿਹਦੇ ਨਾਲ ਗਿਆ ਸੀਗਾ।
ਹੈਂ?
ਹੈ ਕੀ?
ਅੱਛਾ।
ਹੈਂ।
ਕਿੱਥੇ ਪਤਾ ਲੱਗਿਆ ਫਿਰ?
ਤੂੰ ਦੱਸ,
ਤੈਨੂੰ ਪਤਾ ਹੋਣਾ ਚਾਹੀਦਾ, ਤੂੰ ਦੱਸ।
ਨਾ, ਮੈਨੂੰ ਕੀ ਪਤਾ ਬਈ।
ਤੇਰੇ ਕੋਲ ਪੁੱਛ ਆਇਆ ਸੀ। ਦੇਖ, ਸਾਨੂੰ ਇਹ ਵੀ ਪਤਾ ਲੱਗ ਗਿਆ ਕਿਹਦੇ ਨਾਲ ਗਿਆ ਸੀਗਾ ਉਹ ਤੇ ਕਿੱਥੇ ਗਿਆ ਸੀ, ਕੌਣ ਲੈ ਕੇ ਗਿਆ, ਦੱਸ ਦੇ ਸਾਰਾ ਕੁਝ।
ਨਾ ਨਾ, ਮੇਰੇ ਨਾਲ ਤਾਂ ਗਈ ਨਹੀਂ।
ਪੱਕਾ ਵੀਰੇ ਤੇਰੇ ਨਾਲ ਨਹੀਂ ਗਿਆ? ਤੂੰ ਏਦਾਂ ਕਰ, ਤੂੰ ਮੇਰੇ ਸਿਰ ਉੱਤੇ ਹੱਥ ਰੱਖ ਕੇ ਨਾ ਸਹੁੰ ਖਾ ਲਾ ਜੇ ਤੇਰੇ ਨਾਲ ਨਹੀਂ ਗਿਆ ਹੈਗਾ।
ਭੈਣੇ, ਸਹੁੰ ਕਿਉਂ ਖਾਵਾਂ ਮੈਂ, ਜਦੋਂ ਮੇਰੇ ਨਾਲ ਹੀ ਨਹੀਂ ਗਿਆ ਹੈਗਾ? ਮੈਂ ਨਹੀਂ ਖਾਂਦਾ ਹੈਗਾ ਸਹੁੰ, ਤੂੰ ਤਾਂ ਊਂ ਹੀ ਝੂਠੀਆਂ ਸਹੁੰ ਖਵਾਈ ਜਾਂਦਾ।
ਦੇਖ ਲੈ ਵੀਰੇ, ਤੇਰੇ ਮੂੰਹ ਦੇ ਵਿੱਚ ਸੱਚ ਨਿਕਲਦਾ ਆ। ਤੂੰ ਕਹਿੰਦਾ ਨਾ ਵੀ ਮੈਂ ਝੂਠੀ ਸਹੁੰ ਨਹੀਂ ਖਾਂਦਾ, ਤੂੰ ਖਾ ਸਹੁੰ ਖਾ।
ਨਾ ਨਾ ਭੈਣੇ, ਮੈਂ ਨਹੀਂ
ਨਹੀਂ ਵੀਰੇ, ਤੂੰ ਸਹੁੰ ਖਾ।
ਪਤਾ ਕੀ ਹੈ, ਮੈਂ ਗਿਆ ਤਾਂ ਨਹੀਂ ਹੈਗਾ, ਠੀਕ ਆ? ਜਦੋਂ ਉਹਨੇ ਮੈਨੂੰ ਕਹਿਤਾ ਵੀ ਐਂ ਕਰਕੇ ਆਪਾਂ ਪੈਗ ਲਾਉਣ ਜਾਣਾ, ਹੁਣ ਮੈਂ ਜਵਾਬ ਕਿਵੇਂ ਦਿੰਦਾ?
ਹਾਂ, ਤੇ ਫਿਰ ਤੂੰ ਝੂਠ ਕਿਉਂ ਬੋਲੀ ਜਾਂਦਾ ਸੀ ਸਾਰਾ?
ਝੂਠ ਪਤਾ ਕੀ ਹੈ, ਝੂਠ ਤਾਂ ਹੁਣ ਫਿਰ ਮੇਰੀ ਮਜਬੂਰੀ, ਫਿਰ ਮੈਨੂੰ ਮੈਂ ਤਾਂ ਸਾਰੀ ਮੇਰੇ ਛਿੱਤਰ ਪੈਂਦੇ, ਮੈਂ ਮਾਸੀ ਗਾਲਾਂ ਦਿੰਦੀ, ਨਹੀਂ ਤੂੰ ਸਾਰੀ ਰਾਤ ਦਾ ਭਲੀ ਜਾਂਦਾ, ਮੈਂ ਕਿਹੜਾ ਸੁੱਤਾਂਗਾ ਸਾਰੀ ਰਾਤ?
ਤੇ ਤੈਨੂੰ ਫਿਰ ਸਾਡੇ ਵੱਲ ਨਹੀਂ ਦੇਖਦਾ ਹੈਗਾ ਅਸੀਂ ਕਿੰਨੀਆਂ ਪਾਗਲਾਂ ਵਾਂਗ ਫਿਰਦੀਆਂ ਨੇ, ਉਹ ਵਿਚਾਰੀ ਦੇਖ ਲਾ ਮੀਂਹ ਪੈਂਦੇ ਚ ਫਿਰਦੀ ਆ।
ਮੈਂ ਵੀ ਸਾਰੀ ਰਾਤ ਦਾ ਫਿਰਦਾ ਭੈਣੇ ਉਹਨੂੰ ਭਾਲਦਾ, ਤੜਕੇ ਮੈਂ ਦੇਖਣ ਹੀ ਆਇਆ ਸੀਗਾ। ਹੁਣ ਮੈਂ ਤੈਨੂੰ ਸੱਚ ਕੀ ਦੱਸਾਂ ਫਿਰ?
ਤੇ ਹੁਣ ਤੈਨੂੰ ਉਹਦਾ ਪਤਾ ਲੱਗਿਆ ਵੀ ਹੈ ਕਿੱਥੇ ਆ ਉਹ?
ਮੈਨੂੰ ਨਹੀਂ ਪਤਾ ਲੱਗਿਆ ਹੈਗਾ।
ਚੱਲ ਫਿਰ ਸਾਡੇ ਨਾਲ ਚੱਲ, ਉਹਨੂੰ ਲੱਭੀਏ।
ਸਾਰ ਵੀ ਨਹੀਂ ਰਹੀ ਓਏ ਵੀ ਪ੍ਰਾਹੁਣਾ ਕਿੱਥੇ ਆ ਕਿੱਥੇ ਨਾ। ਇੱਥੇ ਹੀ ਡੁੱਬ ਕੇ ਮਰੂ ਮੇਰੇ ਸਾਲਿਆਂ ਦੇ ਗਲ ਪੂੰ। ਹੈਪੀ ਜਾ ਹੀ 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 ਜੀਜਾ, ਐ ਨਹੀਂ ਵੀ ਜੀਜਾ ਭੁੱਖਾ ਮਰਦਾ। ਉਰੇ ਆ ਜੀਏ, ਅੱਜ ਮਰੂ ਮੇਰੇ ਸਾਲਿਆਂ ਦਾ, ਜੈਲੇ ਕਾ ਨਾਮ ਬਦਨਾਮ ਕਰਕੇ ਜਾਊਂ। ਤੂੰ ਵੀ ਥੋੜੀ ਕਹਿੰਦੇ ਨੇ ਮੈਨੂੰ ਮੱਘਰ ਸਿਉਂ।
ਹਾਂ, ਕਿਹੜਾ ਬੈਠਾ ਓਏ? ਕਿਹਦਾ ਕੁਛ ਆ ਤੂੰ?
ਪ੍ਰਾਹੁਣਾ ਇਸ ਪਿੰਡ ਦਾ
ਆਉਣਾ ਤਾਂ ਮੈਂ ਵੀ ਆ।
ਹੈ।
ਹਾਂ ਮੱਗਨ।
ਮੱਘਰ ਹੈ, ਮੱਘਰ ਜੈਲੇ ਕਾ।
ਜੈਲੇ ਕਾ। ਇੱਥੇ ਕੀ ਕਰਦਾ ਤੂੰ?
ਚਮ ਮਰੂ ਅੱਜ ਮੈਂ।
ਮਰਨਾ ਕਿਉਂ ਆ?
ਮੇਰੇ ਸਾਲੇ ਨੇ ਜਾਤ ਨਹੀਂ ਪੁੱਛੀ, ਸਾਰੀ ਰਾਤ ਹੋ ਗਈ ਉਰੇ ਪਏ, ਠੰਡੇ 'ਚ ਮਰ ਗਿਆ।
ਨਾ ਨਾ ਨਾ, ਤਾਂ ਭੈਣ ਉਹਦੇ ਨਾਲ ਕਢਾਈ ਜਾਂਦਾ ਸੀ ਉਹ ਪੱਕ ਜੀਆਂ ਕੀ ਆ ਉਦੋਂ ਨੂੰ।
ਉਹ ਵੀ ਮੇਰਾ ਸਾਲਾ ਬਬਲੀ ਛੱਡ ਕੇ ਮੁੜ ਕੇ ਆਇਆ ਨਹੀਂ।
ਤੇ
ਮੇਰੇ ਸਾਲੇ ਦਾ ਉਹਦਾ ਰੋਸਟਡ ਹੀ ਨਹੀਂ ਆਇਆ ਓਏ।
ਇਹ ਉਹ ਨਾ ਨੱਕ ਤਾਂ ਇਹਦੀ ਪਲੇਟ ਤਾਂ ਇੱਡੀ ਧਣੀ ਹੋਈ ਸੀ ਛੋਟੀ ਦੋਹਾਂ ਦੀ।
ਓਏ ਰੋਸਟਡ ਲੈਣ ਭੇਜਿਆ ਤੇ ਆਈ ਨਹੀਂ।
ਉਹ ਤੂੰ ਘਰੇ ਵਗ ਜਾ।
ਤੂੰ ਅੱਜ ਨਾ ਮੈਨੂੰ ਹਟਾ ਨਾ ਤੂੰ ਅੱਜ।
ਮੇਰੀ ਗੱਲ ਸੁਣ ਸਿਰਾ, ਉਹ ਮੈਂ ਵੀ ਸੁਣਿਆ, ਮੈਂ ਇਸ ਪਿੰਡ ਦਾ ਪ੍ਰਾਹੁਣਾ ਮੈਂ ਵੀ।
ਪ੍ਰਾਹੁਣਾ ਮੈਂ ਵੀ ਆ।
ਮੈਂ ਵੱਡਾ ਤੈਨੂੰ ਕੁੜੀ ਚੋਂ ਦਾ ਫੱਫੜਾ ਮੈਂ ਤੇਰਾ।
ਫੁੱਫੜਾ ਤੂੰ।
ਹਾਂ, ਮੇਰੀ ਗੱਲ ਸੁਣ, ਤੂੰ ਇੱਥੇ ਪਿਆ, ਇੱਥੇ ਬਹਿ ਕੇ ਤੇਰੀ ਪ੍ਰਾਹੁਣਾ ਚਾਣੀ ਜਾਊ।
ਹਾਂ, ਉੱਥੇ
ਮੈਂ ਉਹਨਾਂ ਨੂੰ ਕਹਿਣਾ ਵੀ ਉਹਨੂੰ ਲਿਆਓ, ਪ੍ਰਾਹੁਣਾ ਰੁੱਸ ਗਿਆ ਤੁਹਾਡਾ।
ਮੇਰੇ ਸਾਲੇ ਉਹ ਕਾਹਨੂੰ ਪੁੱਛਦੇ ਨੇ, ਜਾਤ ਨਹੀਂ ਪੁੱਛੀ ਮੇਰੀ।
ਉਹ ਤੂੰ ਉੱਥੇ ਬਹਿ ਜਾ, ਮੈਂ ਜਾਨਾ। ਜਾ ਬਹਿ ਜਾ ਉੱਥੇ, ਉਹ ਫੇਰ ਕਰਨਗੇ ਤੇਰੀ ਕਦਰ ਮਾੜੀ ਮੋਟੀ।
ਕਾਏ ਉਹਨਾਂ ਨੂੰ, ਕਾਏ ਉਹਨਾਂ ਨੂੰ ਕਾਦਰ ਨਹੀਂ ਕਰਦੇ ਭੈਣ।
ਕੋਈ ਨਾ, ਮੈਂ ਜਾਨਾ।
ਪ੍ਰਾਹੁਣੇ ਦਾ ਪਤਾ ਫੁੱਫੜ ਦੱਸਦਾ ਗਾ।
ਪ੍ਰਾਹੁਣੇ ਦਾ ਪਤਾ ਤਾਂ ਲੱਗ ਜੂ, ਇਹਨੂੰ ਪੁੱਛੋ ਪ੍ਰਾਹੁਣਾ ਕਿੱਥੇ ਆ।
ਮੈਨੂੰ ਕੀ ਪਤਾ ਫੜਾ ਪਹਿਲਾਂ ਤੂੰ
ਨਾ ਮੈਨੂੰ ਐਂ ਦੱਸ, ਤੂੰ ਲੈ ਕੇ ਬੈਠਾ ਹੀ ਸੀ ਪ੍ਰਾਹੁਣੇ ਨੂੰ।
ਫਿਰ ਪ੍ਰਾਹੁਣੇ ਦੀ ਸੇਵਾ ਵੀ ਕਰਨ ਦਾ ਹੱਕ ਆ, ਅਸੀਂ ਤਾਂ ਕਹਿਤਾ ਇਹ ਤਾਂ ਨਹੀਂ ਜਾਂਦੇ ਹੈਗੇ।
ਪ੍ਰਾਹੁਣੇ ਮੇਰੀ ਗੱਲ ਇਹ ਮੈਂ ਹੁਣ ਪ੍ਰਾਹੁਣਾ ਖੂਹ ਚ ਦੇਖਣਾ ਤੁਸੀਂ ਨੇ।
ਓਏ ਖੂਹ 'ਚ ਨਹੀਂ ਡਿੱਗਿਆ।
ਚੱਲ ਕੋਈ ਨਾ ਭਾਈ, ਹੁਣ ਜਿਹੜੀ ਗੱਲ ਬਣ ਗਈ।
ਮੇਰੀ ਗੱਲ ਸੁਣ, ਤੂੰ ਉਹਨੂੰ ਛੱਡ ਕੇ ਆਉਣ ਗਿਆ ਜਦੋਂ ਬੰਦਾ ਸ਼ਰਾਬੀ ਹੋ ਗਿਆ।
ਉਹ ਛੱਡ ਕੇ ਨਹੀਂ ਉੜਿਆ,
ਗੱਲ ਸੁਣ, ਜਦੋਂ ਤੇਰੇ ਬਾਪ ਨਾਲ ਮੈਂ ਪੇਕ ਆਉਂਦਾ ਸੀ, ਪਤਾ ਮੈਨੂੰ ਉਹ ਬਣਾ ਕੇ ਲਿਆਉਂਦਾ ਸੀ
ਉਹ ਛੱਡ ਕੇ ਨਹੀਂ ਗਿਆ, ਉਹਦਾ ਜ਼ਿਆਦਾ ਟੈਨਸ਼ਨ ਸੀ। ਹਾਂ,
ਚੱਲ ਫੁੱਫੜਾ, ਕਾਹਨੂੰ
ਜਿਪਸੀ ਦੇ
ਚੱਲ
ਇਹਦੇ ਨਾਲ
ਕਿੱਥੇ ਆ ਹੁਣ?
ਕੋਈ ਨਾ ਭਾਈ, ਤੂੰ ਹੁਣ ਭਾਲ ਉਹਨੂੰ ਕਿੱਥੇ
ਬਹਿਸਬਾਜ਼ੀ ਕਰਦੇ ਆ, ਹੁਣ
ਪੱਠੇ
ਆ।
ਆਪਾਂ ਚੱਲਦੇ ਆ, ਹੁਣ ਪਾਲ ਕੇ ਲਿਆਉਣੇ ਆ।
ਦੇ ਲੈ ਕੇ ਜਾਂਦਾ ਹੁੰਦਾ ਸੀ ਮੈਨੂੰ।
ਜਾ
ਚਲੋ ਫਿਰ ਉਹਨੂੰ
ਤੈਨੂੰ ਪਤਾ ਕਿੱਥੇ ਹੈ?
ਆ ਜਾ, ਕਿਤੇ ਡਿੱਗ ਡੁੱਗ ਨਾ ਜਾਵੇ, ਕਿੱਥੇ ਦੇਖ ਕੇ ਤੂੰ।
ਆਹੋ ਉੱਥੇ ਆਹੋ
ਚਲੋ
ਚਲੋ ਫਿਰ ਚੱਲਦੇ
ਕਿੱਥੇ?
ਉੱਥੇ ਮਾਰੂ ਉਹ ਛਾਲ ਮਾਰੂ ਉਹ ਚ
ਆ, ਚੱਲ
ਚੱਲ
ਹਾਏ ਬੇਬੇ, ਛੇਤੀ ਚੱਲੋ,
ਚੱਲ
ਨਾਲਾ ਚੜਿਆ ਪਿਆ।
ਆ ਜਾ
ਕਿਤੇ ਮਰ ਮੁਰ ਨਾ
ਚੱਲ
ਆ ਜਾ ਮਾਤਾ,
ਜਾਵੇ।
ਚੱਲ ਚੱਲ।
ਆਜੋ।
ਚੱਲ।
ਇੱਥੇ ਬਿਠਾ ਕੇ ਗਿਆ ਸੀ ਮੈਂ ਉਹਨੂੰ।
ਉਰੇ ਦੀਦਾ ਤਾਂ ਹੈ ਨਹੀਂ ਫਿਰ।
ਬਾਕੀ ਕਿੱਧਰ ਗਿਆ ਮੇਰਾ ਛਾਣਾ ਉਹ?
ਬੇਬੇ, ਕਿਤੇ ਛਾਲ ਤਾਂ ਨਹੀਂ ਮਾਰਤੀ ਉਹਨੇ, ਦੇਖ ਲਓ।
ਇੱਧਰ ਦੇਖੋ ਭਾਈ ਫਿਰ।
ਉਹ ਬੈਠਾ, ਮੈਂ ਕਹਿੰਦਾ ਕੋਈ ਚੋਦਾ ਫੇਰ ਛਾਲ ਮਾਰੂ ਉਹ।
ਚੱਲ ਛੇਤੀ ਛੇਤੀ ਚੱਲ, ਕਿਤੇ ਵਿੱਚੋਂ ਛਾਲ ਮਾਰੇ ਪੈ।
ਮਾਰੂ ਉਹ ਅੱਜ।
ਸਾਡਾ ਮੱਘਰ ਸਿੰਘ ਗੱਡੀ ਤੇ ਆਇਆ ਹੋਵੇ, ਮੇਰੇ ਸਾਲੇ ਮੇਰੀ ਇੱਜ਼ਤ ਨਾ ਕਰ।
ਉਹ ਕੀ ਹੋਇਆ ਤੂੰ ਪੈਦਾ ਦੁਖੀ ਜਾਂਦਾ ਓਏ?
ਤੂੰ ਨਹੀਂ ਓਏ।
ਹਾਏ।
ਹੈਂ?